ਗੁਰੂ ਦੀ ਸਾਜੀ ਨਮਾਜੀ ਸਾਧ ਸੰਗਤ ਜੀਓ, ਬੇਨਤੀ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਨੂੰ ਪਤਾ ਹੀ ਆ ਸਾਧ ਸੰਗਤ ਜੀ ਆ, ਸਿੰਘਾਂ ਦੇ ਸ਼ਹੀਦੀ ਦੇ ਦਿਨ ਚੱਲ ਰਹੇ ਨੇ। ਸਿੰਘਾਂ ਨੇ ਜਿਹੜੀ ਇਹ ਜੰਗ ਲੜੀ ਆ, ਪੂਰੀ ਡਟ ਕੇ ਲੜੀ ਆ। ਉਹਨਾਂ ਦੇ ਹੌਸਲੇ ਦੇ ਵਿੱਚ ਆ ਕਵਿਤਾ ਸੁਣਾਉਣ ਜਾ ਰਹੇ ਹਾਂ। ਸਿੰਘ ਮਰਨੋਂ ਮੂਲ ਨਾ ਡਰਦੇ, ਮੂੰਹ ਮੁੜ ਜਾਂਦੇ ਤਲਵਾਰਾਂ ਦੇ। ਸਿੰਘ ਮਰਨੋਂ ਮੂਲ ਨਾ ਡਰਦੇ, ਮੂੰਹ ਮੁੜ ਜਾਂਦੇ ਤਲਵਾਰਾਂ ਦੇ। ਨਿਤ ਮੌਤ ਕਸੀਦੇ ਕੱਢਦੀ, ਸਿਰ ਲੱਥਿਆਂ ਉਹ ਸਰਦਾਰਾਂ ਦੇ। ਨਿਤ ਮੌਤ ਕਸੀਦੇ ਕੱਢਦੀ, ਸਿਰ ਲੱਥਿਆਂ ਉਹ ਸਰਦਾਰਾਂ ਦੇ। ਪੁੱਤ ਕਲਗੀਧਰ ਦੇ ਚਾਰੇ ਜੀ, ਮਾਤਾ ਗੁਜਰੀ ਦੀ ਅੱਖ ਦੇ ਤਾਰੇ ਜੀ। ਪੁੱਤ ਕਲਗੀਧਰ ਦੇ ਚਾਰੇ ਜੀ, ਮਾਤਾ ਗੁਜਰੀ ਦੀ ਅੱਖ ਦੇ ਤਾਰੇ ਜੀ। ਦੋ ਚਮਕੌਰ ਗੜ੍ਹੀ ਵਿੱਚ ਵਾਰੇ ਜੀ, ਦੋ ਚਿਣਤੇ ਵਿੱਚ ਦੀਵਾਰਾਂ ਦੇ। ਸਿੰਘ ਮਰਨੋਂ ਮੂਲ ਨਾ ਡਰਦੇ, ਮੂੰਹ ਮੁੜ ਜਾਂਦੇ ਤਲਵਾਰਾਂ ਦੇ। ਸਿੰਘ ਮਰਨੋਂ ਮੂਲ ਨਾ ਡਰਦੇ, ਮੂੰਹ ਮੁੜ ਜਾਂਦੇ ਤਲਵਾਰਾਂ ਦੇ। ਨਿਤ ਮੌਤ ਕਸੀਦੇ ਕੱਢਦੀ, ਸਿਰ ਲੱਥਿਆਂ ਉਹ ਸਰਦਾਰਾਂ ਦੇ। ਨਿਤ ਮੌਤ ਕਸੀਦੇ ਕੱਢਦੀ, ਸਿਰ ਲੱਥਿਆਂ ਉਹ ਸਰਦਾਰਾਂ ਦੇ। ਬਾਬੇ ਦੀਪ ਸਿੰਘ ਦੀ ਰੀਸ ਨਹੀਂ, ਧੜ ਲੜਦਾ ਤੇ ਕੋਈ ਸੀਸ ਨਹੀਂ। ਬਾਬੇ ਦੀਪ ਸਿੰਘ ਦੀ ਰੀਸ ਨਹੀਂ, ਧੜ ਲੜਦਾ ਤੇ ਕੋਈ ਸੀਸ ਨਹੀਂ। ਕੋਈ ਵੀਸ ਨਹੀਂ, ਕੋਈ ਤੀਸ ਨਹੀਂ, ਸਿਰ ਵੱਢਦਾ ਗਿਆ ਹਜ਼ਾਰਾਂ ਦੇ। ਸਿੰਘ ਮਰਨੋਂ ਮੂਲ ਨਾ ਡਰਦੇ, ਮੂੰਹ ਮੁੜ ਜਾਂਦੇ ਤਲਵਾਰਾਂ ਦੇ। ਸਿੰਘ ਮਰਨੋਂ ਮੂਲ ਨਾ ਡਰਦੇ, ਮੂੰਹ ਮੁੜ ਜਾਂਦੇ ਤਲਵਾਰਾਂ ਦੇ। ਨਿਤ ਮੌਤ ਕਸੀਦੇ ਕੱਢਦੀ, ਸਿਰ ਲੱਥਿਆਂ ਉਹ ਸਰਦਾਰਾਂ ਦੇ। ਨਿਤ ਮੌਤ ਕਸੀਦੇ ਕੱਢਦੀ, ਸਿਰ ਲੱਥਿਆਂ ਉਹ ਸਰਦਾਰਾਂ ਦੇ। ਅਣਖੀ ਸਿੰਘ ਜਾਨਾਂ ਵਾਰ ਗਏ, ਮੇਰੇ ਦੇਸ਼ ਦੀ ਕਿਸ਼ਤੀ ਤਾਰ ਗਏ। ਅਣਖੀ ਸਿੰਘ ਜਾਨਾਂ ਵਾਰ ਗਏ, ਮੇਰੇ ਦੇਸ਼ ਦੀ ਕਿਸ਼ਤੀ ਤਾਰ ਗਏ। ਰੱਤ ਭਰ ਕੇ ਬੁੱਟਰਾ ਨਿਖਾਰ ਗਏ, ਰੱਤ ਭਰ ਕੇ ਬੁੱਟਰਾ ਨਿਖਾਰ ਗਏ, ਰੰਗ ਵਤਨ ਦੀਆਂ ਗੁਲਜ਼ਾਰਾਂ ਦੇ। ਸਿੰਘ ਮਰਨੋਂ ਮੂਲ ਨਾ ਡਰਦੇ, ਮੂੰਹ ਮੁੜ ਜਾਂਦੇ ਤਲਵਾਰਾਂ ਦੇ। ਸਿੰਘ ਮਰਨੋਂ ਮੂਲ ਨਾ ਡਰਦੇ, ਮੂੰਹ ਮੁੜ ਜਾਂਦੇ ਤਲਵਾਰਾਂ ਦੇ। ਨਿਤ ਮੌਤ ਕਸੀਦੇ ਕੱਢਦੀ, ਸਿਰ ਲੱਥਿਆਂ ਉਹ ਸਰਦਾਰਾਂ ਦੇ। ਨਿਤ ਮੌਤ ਕਸੀਦੇ ਕੱਢਦੀ, ਸਿਰ ਲੱਥਿਆਂ ਉਹ ਸਰਦਾਰਾਂ ਦੇ।